ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel John Deere lover ਤੇ। ਦੋਸਤੋ, ਅੱਜ ਗੱਲ ਕਰਦੇ ਹਾਂ ਕੰਪਿਊਟਰ ਕਿਰਾਏ ਦੀ ਸੈਟਿੰਗ ਦੀ, ਇਹਨੂੰ ਕਿੱਦਾਂ ਫਿੱਟ ਕਰਨਾ। ਕਈ ਮੇਰੇ ਭਰਾ ਨਵੇਂ ਆ, ਕਈਆਂ ਨੂੰ ਤਾਂ ਚਲੋ ਸਾਡੇ ਤੋਂ ਵੀ ਜ਼ਿਆਦਾ ਨੌਲੇਜ ਹੋਣੀ ਆ, ਪਰ ਜਿੰਨੀ ਕੁ ਆਪਾਂ ਨੌਲੇਜ ਉਨੀ ਕੁ ਤੁਹਾਨੂੰ ਦੱਸਦੇ ਹਾਂ। ਆਜੋ ਫਿਰ। ਤੇ ਜਦੋਂ ਇਹਨੂੰ ਫਿੱਟ ਕਰਨਾ ਨਾ, ਇਦਾਂ ਡਿੱਗਣੀ ਚਾਹੀਦੀ ਹੈ ਠਾਂ, ਮਤਲਬ ਜਦੋਂ ਪੱਧਰੀ ਲੱਗੀ ਫੇਰ ਠਾਂ ਡਿੱਗਣੀ, ਜੇ ਟੇਢੀ ਆਈ ਫੇਰ ਇਸ ਤਰ੍ਹਾਂ ਇਹਨੇ ਬੁੜਕਣਾ ਨਹੀਂ ਆ। ਤੇ ਜਿਹੜੇ ਮੇਰੇ ਵੀਰ ਨਵੇਂ ਆ, ਉਹ ਇੱਕ ਚੀਜ਼ ਆ ਲੈ ਛੱਡੋ ਨਾਲ, ਜੇ ਜ਼ਿਆਦਾ ਸ਼ੱਕ ਕੱਢਣਾ ਹੋਵੇ। ਆਨਲਾਈਨ ਮਿਲ ਜਾਂਦਾ ਹੈ ਲੇਵਲ ਛੋਟਾ ਜਿਹਾ। ਤੇ ਇਹ ਨਵੇਂ ਭਰਾਵਾਂ ਵਾਸਤੇ ਵੀਡੀਓ ਆ, ਪੁਰਾਣਾ ਭਰਾ ਭਾਵੇਂ ਨਾ ਹੀ ਵੇਖੇ ਮੇਰਾ ਵੀਰ ਕੋਈ। ਆ ਵੇਖੋ, ਇੱਥੋਂ ਕਰਕੇ ਸਿੱਧੀ ਲਾ ਲਿਆ ਕਰੋ। ਇਹ ਆਨਲਾਈਨ ਮਿਲ ਜਾਂਦਾ Amazon ਤੋਂ, 200-300 ਰੁਪਏ ਦਾ ਪ੍ਰੋਡਕਟ, ਇੱਕ ਇਹਦੇ ਨਾਲ ਵੱਡਾ ਆਉਂਦਾ। ਹੁਣ ਆਪਣੀ ਤਰਕੰਡੀ ਬਿਲਕੁਲ ਲੈਵਲ 'ਚ ਲੱਗੀ ਆ, ਪੱਧਰੀ ਆ, ਵੇਖ ਸਕਦੇ ਤੁਸੀਂ। ਤੇ ਉਸ ਤੋਂ ਬਾਅਦ ਆਪਾਂ ਕਰਨੀ ਲੇਜ਼ਰ ਫਿੱਟ ਇਹਦੇ ਉੱਤੇ। ਇਹ TND ਦਾ ਸਿਸਟਮ ਆ, ਅੱਜ ਕੱਲ੍ਹ ਜ਼ਿਆਦਾ ਟ੍ਰੈਂਡ 'ਚ ਜ਼ਿਆਦਾ ਦੋ ਹੀ ਚੱਲਣ ਡੇ, ਇੱਕ ਅਲਫਾ ਦਾ, ਇੱਕ TND, ਆਪਣੇ ਜ਼ਿਆਦਾ ਇਹੀ ਚੱਲਦੇ ਆ। ਬਹੁਤ ਵਧੀਆ। ਇੱਕ ਭਰਾ ਮੇਰੇ ਦਾ ਕੱਲ੍ਹ ਫੋਨ ਆਉਣ ਡਿਆ ਸੀ ਨਾਲੇ ਵਾਲੀ ਸਾਈਡ ਤੋਂ, ਉਹਨਾਂ ਦਾ ਕਿਰਾਇਆ ਆਂਦਾ ਝਟਕੇ ਮਾਰਦਾ। ਉਹਦੀ ਪ੍ਰੋਬਲਮ ਮੇਰਾ ਵੀਰ ਹੋ ਸਕਦੀ ਆ, ਤੇਲ ਦੀ ਵੀ ਹੋ ਸਕਦੀ ਜੇ, ਤੇ ਤੁਹਾਡੇ ਡਿਸਟ੍ਰੀਬਿਊਟਰਾਂ ਸੈਟਿੰਗ ਕਰੀਦੀ ਆ। ਜਾ ਉਹ ਵੀ ਦੱਸ ਦਿੰਨੇ ਆਪਾਂ। ਆਹ ਖੋਲ ਕੇ ਨਾ ਟਾਪਾ, ਇਹਦੇ ਵਿੱਚ ਡਿਸਟ੍ਰੀਬਿਊਟਰ ਹੋਣਾ, ਉਹਦੇ ਦੋ ਹੁੰਦੇ ਨਟ, ਉਹਦੇ ਉੱਤੇ ਨਿਸ਼ਾਨੀ ਲਾ ਲਓ ਪਹਿਲਾਂ ਕਿਸੇ ਚੀਜ਼ ਨਾਲ ਮਾਰਕ ਨਾ। ਉਹ ਤੋਂ ਬਾਅਦ ਆਪਣੇ 1500 ਰੇਸ ਕਰਕੇ ਟਰੈਕਟਰ ਸਟਾਰਟ ਕਰਕੇ, ਉਹ ਤੋਂ ਬਾਅਦ ਉਹਦੇ ਉੱਤੇ ਢਿੱਲਾ ਜਿਹਾ ਕੱਸ ਕੇ ਵੇਖ ਲਓ, 13 ਸਕਿੰਟ ਦੇ ਵਿੱਚ ਕਿਰਾਇਆ ਉੱਪਰ ਥੱਲੇ ਹੋਣਾ ਚਾਹੀਦਾ, ਫਿਰ ਪੂਰਾ ਸੈੱਟ ਚੱਲਦਾ ਕਿਰਾਇਆ। ਤੇ ਬਾਕੀ ਇੱਕ ਆਪਾਂ ਜੁਗਾੜ ਲਾਇਆ ਵਾਈਪਰਾਂ ਦੀ ਮੋਟਰ, ਗੱਡੀ ਵਾਈਪਰਾਂ ਵਾਲੀ ਮੋਟਰ ਲਾ ਕੇ, ਤੇ ਇਹਨੂੰ ਹੁਣ ਆਪਾਂ ਨੂੰ ਹੱਥ ਨਾਲ ਨਹੀਂ ਘੁਮਾਉਣਾ ਪੈਂਦਾ, ਉਹ ਸੁੱਚ ਲੱਗੇ ਆ। ਟਰੈਕਟਰ ਤੋਂ ਬੈਠੇ ਬੈਠੇ ਆਪਾਂ ਸਭ ਕੁਝ ਕਰ ਸਕਦੇ ਆ। ਆਹ ਵੇਖਿਓ, ਘੁੰਮਦੀ ਵਿਖਾ ਦੇ ਆ। ਇਹਦੇ ਨਾਲ ਹੁਣ ਕਿਰਾਇਆ ਜਿਹੜਾ ਕੱਢਣ ਦੀ ਹੱਥ ਨਾਲ ਨਹੀਂ ਕੱਢਣਾ ਪੈਂਦਾ, ਇਹਦੇ ਨਾਲ ਟਾਈਮ ਬਚ ਜਾਂਦਾ। ਜਿੰਨੇ ਚਿਰ 'ਚ ਉਹ ਫਿੱਟ ਕਰੀਦਾ, ਉਨੇ ਚਿਰ 'ਚ ਉਹ ਉੱਪਰ ਥੱਲੇ ਹੋ ਜਾਂਦਾ। ਰੋਕ ਲਈ ਵੀਡੀਓ ਇੱਥੇ, ਪਾਉਜ਼ ਕਰ ਲਾ, ਰੋਕ ਲਈ। ਆਹ ਵੇਖੋ, ਹੱਥ ਨਾਲ ਕੱਢਣ ਦੀ ਲੋੜ ਨਹੀਂ ਹੈ, ਇਹ ਆਪੇ ਜੁਗਾੜ ਲਾਇਆ ਆਪਾਂ। ਉੱਤੇ ਬੈਠੇ ਬੈਠੇ ਟਰੈਕਟਰ ਤੋਂ ਆਪਾਂ ਸੁੱਚ ਨੱਪ ਕੇ ਇਹਨੂੰ ਤਾਂਹ ਠਾਂਹ ਕਰ ਸਕਦੇ ਹਾਂ। ਗੱਡੀ ਦੀ ਵਾਈਪਰਾਂ ਵਾਲੀ ਮੋਟਰ ਆ ਇਹ, ਕਿਸੇ ਵੀ ਪੁਰਾਣੀ ਗੱਡੀ ਦੀ ਲੈ ਸਕਦੇ, 400 ਰੁਪਏ ਦੀ ਮੋਟਰ ਆ ਜਾਂਦੀ ਆ, ਬੜਾ ਵਧੀਆ ਚੱਲ ਜਾਂਦਾ ਕੰਮ। ਉਦਾਂ ਨਹੀਂ ਤੈਨੂੰ ਹੱਥ ਨਾਲ ਗੇੜ ਗੇੜ ਕੇ ਕੱਢਣਾ ਪੈਂਦਾ ਤਾਂਹ ਨੂੰ। ਤੇ ਜਿੰਨੇ ਚਿਰ ਨੂੰ ਆਪਾਂ ਉਹ ਫਿੱਟ ਕਰਦੇ ਹਾਂ, ਉਨੇ ਚਿਰ ਨੂੰ ਇਹ ਵੀ ਤਾਂਹ ਆ ਜਾਂਦਾ, ਬਾਅਦ ਚ ਮੈਨੂੰ ਹੱਥ ਨਾਲ ਨਹੀਂ ਗੇੜਨਾ ਪੈਂਦਾ ਆਪਾਂ ਨੂੰ। ਲਓ ਮਿੱਤਰੋ, ਇਸ ਤਰ੍ਹਾਂ ਆਪਾਂ ਟਰੈਕਟਰ ਸਟਾਰਟ ਕਰਕੇ ਤੇ ਇਹ ਵਾਈਫਾਈ ਵਾਲਾ ਸਿਸਟਮ ਆ। ਮੇਰਾ ਵੀਰ ਫੋਨ ਕਰਦਾ ਸੀ ਕਿ ਇਹ ਸੁੱਚ ਦੀ ਸਾਨੂੰ ਦੱਸੋ ਸੁੱਚ ਬਾਰੇ। ਸੁੱਚ ਦਾ ਕੋਈ ਲੈਣਾ ਦੇਣਾ ਨਹੀਂ ਆ। ਇਹ ਸੁੱਚ ਦਾ ਮਤਲਬ ਇਹੀ ਆ ਕਿ ਆਪਾਂ ਟਰੈਕਟਰ ਦੇ ਉੱਤੇ ਬੈਠੇ ਬੈਠੇ ਲੇਜ਼ਰ ਸਟਾਰਟ ਕਰ ਸਕਦੇ ਆ ਤੇ ਬੰਦ ਕਰ ਸਕਦੇ ਆ। ਬਾਕੀ ਇਹ ਚੱਲਦਾ ਹੋਵੇ ਨਾ ਚੱਲਦਾ ਹੋਵੇ, ਤੁਹਾਡਾ ਪਿੱਛੇ ਉਹ ਲਾਈਟ ਚੱਲਣੀ ਚਾਹੀਦੀ ਆ, ਹੋਰ ਇਹ ਸੁੱਚ ਦੀ ਕੋਈ ਪ੍ਰੋਬਲਮ ਨਹੀਂ। ਇਸ ਤਰ੍ਹਾਂ ਆਪਾਂ ਕਰਕੇ ਚਾਲੂ, ਹੁਣ ਇਹਨੂੰ ਆਪਾਂ ਕਰ ਲੈਣਾ ਆਟੋ ਤੇ।
ਆਟੋ ਤੇ ਹੋ ਗਿਆ, ਉਧਰ ਆਪਣੀ ਲੇਜ਼ਰ ਵੀ ਚੱਲ ਪੈਣੀ ਆ। ਤੇ ਬਾਅਦ ਦੇ ਵਿੱਚ ਇੰਨਾ ਕਰਾਹਾ ਥੱਲੇ ਰੱਖ ਕੇ ਨਾ, ਜ਼ਮੀਨ ਦੇ ਨਾਲ ਲਾ ਕੇ ਕਰਾਹਾ ਆਪਾਂ ਐਸ ਰੁਕ, ਫਿਰ ਇਹਨੂੰ ਆਪਾਂ ਕਰਨਾ, ਉੱਥੋਂ ਸੈਟਿੰਗ ਕਰਨੀ ਆ ਬਾਅਦ ਦੇ ਵਿੱਚ ਲੇਜ਼ਰ ਤੋਂ। ਆ ਵੇਖਿਓ, ਆ ਵੇਖੋ ਮੇਰਾ ਵੀਰ, ਹੁਣ ਇਹਨੂੰ ਮੈਂ ਕਰਨ ਡਿਆ ਨਾ, ਉਧਰ ਕਰਾਹੇ ਵੱਲ ਮਾਰ ਦੇ ਮਾੜੀ ਜਿਹੀ। ਉਹ ਵੇਖੋ ਕਰਾਹਾ ਇੱਥੇ ਸੈੱਟ ਕਰ ਦੇਣਾ ਆਪਾਂ, ਇੰਨਾ ਕੁ ਚੁੱਕ ਲੈਣਾ ਜ਼ਮੀਨ ਤੋਂ, ਠੀਕ ਹੈ। ਇੱਥੋਂ ਥੱਲੇ ਤਾਂ ਕਰਨ ਦੀ ਲੋੜ ਨਹੀਂ ਆ, ਉਹਨੂੰ ਮਾਸਕ ਨੂੰ ਪਹਿਲਾਂ ਕੱਢ ਕੇ ਮਾਸਕ ਨੂੰ, ਉਸ ਤੋਂ ਬਾਅਦ ਇੱਥੋਂ ਆਪਾਂ ਸੈੱਟ ਕਰ ਲੈਣਾ ਬਸ। ਹੁਣ ਕਰਾਹਾ ਇੱਥੇ ਸੈੱਟ ਹੋ ਗਿਆ ਤੇ ਉਸ ਤੋਂ ਬਾਅਦ ਚਾਲੂ ਕੰਮ। ਇੰਨੀ ਹੀ ਗੱਲ ਹੀ। ਸੋ ਮੇਰੇ ਵੀਰ, thank you, ਬਹੁਤ ਬਹੁਤ ਮਿਹਰਬਾਨੀ ਵੀਡੀਓ ਵੇਖਣ ਵਾਸਤੇ, ਇੰਨਾ ਪਿਆਰ ਦੇਣ ਵਾਸਤੇ ਆਪਣੇ ਨਿਮਾਣੇ ਜਿਹੇ ਨੂੰ। YouTube channel ਆਪਣਾ Johndeere lovers ਤੇ Facebook page John Deere lovers ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਮੇਰੇ ਭਰਾ। ਤੇ ਇੱਥੋਂ ਹੀ ਆਪਾਂ ਸੈੱਟ ਕਰ ਲੈਣਾ ਕਰਾਹਾ। ਹੋ ਗਿਆ। ਹੁਣ ਆ ਜਾਓ, ਉੱਥੇ ਦਿਖਾਉਣਾ ਤੁਹਾਨੂੰ। ਆਪਾਂ ਆਟੋ ਤੇ ਆ ਤੇ ਕਰਾਹਾ ਆਪਣਾ ਚਾਲੂ ਆ। ਆਹ ਗ੍ਰੀਨ ਲਾਈਟ ਆਉਣੀ ਚਾਹੀਦੀ ਆ, ਇਹਦਾ ਕੋਈ ਮਤਲਬ ਨਹੀਂ ਇਹ ਲਾਈਟ ਜਗੇ ਜਾਂ ਨਾ ਜਗੇ। ਹਾਂ, ਇਹ ਉੱਪਰੋਂ ਬੈਠੇ ਟਰੈਕਟਰ ਤੇ ਆਪਾਂ ਔਨ ਕਰਨ ਵਾਸਤੇ ਤੇ ਆਫ ਕਰਨ ਵਾਸਤੇ ਇਹ ਚੀਜ਼ ਦਿੱਤੀ ਗਈ ਆ, ਬਾਕੀ ਇਹਦੀ ਕੋਈ ਵੱਡੀ ਗੱਲ ਨਹੀਂ ਸੁੱਚ ਦੀ। ਤੇ ਇੱਥੋਂ ਹੀ ਹੁਣ ਆਪਾਂ ਚੇਂਜ ਕਰ ਲੈਣਾ ਕਰਾਹਾ। ਵੇਖਿਓ, ਆਹ ਘੁੰਮਣ ਡਿਆ ਵੀ ਤੇ ਟਰੈਕਟਰ ਤੇ ਬੈਠੇ ਬੈਠੇ ਕਰਾਹਾ ਉੱਪਰ ਨੀਚੇ ਕਰ ਲੈਣਾ ਬਸ। ਇੰਨਾ ਹੀ ਕੰਮ ਆ ਮੇਰਾ ਵੀਰ, ਕੋਈ ਜ਼ਿਆਦਾ ਇਹਦਾ ਕੰਮ ਨਹੀਂ ਆ। ਤੇ ਸੋ ਮੇਰੇ thank you, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਪਿਆਰ ਦੇਣ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਮੇਰਾ ਭਰਾ, ਵੀਡੀਓ ਸ਼ੇਅਰ ਕਰ ਦਿਆ ਕਰੋ। ਚੈਨਲ ਆਪਣਾ ਮੋਨੋਟਾਈਜ਼ ਆ ਅਜੇ, ਪਰ ਆਪਣਾ ਜਦੋਂ ਹੋਣਗੇ ਉਹਨਾਂ ਦਾ ਪੂਰੇ ਡਾਲਰ, ਫੇਰ ਆਪਣੇ ਅਕਾਊਂਟ 'ਚ ਆਉਣੇ ਆ। Thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਸੋ ਕਰਦੇ ਆ ਆਪਾਂ ਕੰਮ ਚਾਲੂ। ਇਹ ਆਪਣਾ 6 ਕਿੱਲਿਆਂ ਦਾ ਪਟਾ ਵਾ, 6 ਕਿੱਲਿਆਂ ਦੀ ਪੱਟੀ ਬਣਾਉਣੀ ਆ ਆਪਾਂ ਸਾਰੀ। ਤੇ ਸਾਰੀ ਬਾਅਦ ਦੇ ਵਿੱਚ ਵੀ ਵੀਡੀਓ ਬਣਾਵਾਂਗੇ ਕਰਕੇ ਵੀ। ਬਹੁਤ ਬਹੁਤ ਮਿਹਰਬਾਨੀ, thank you. ਦੋਸਤੋ, ਫਿਰ ਇਦਾਂ ਆਪਾਂ ਕਰਾਹਾ ਫਿੱਟ ਕਰਨ ਤੋਂ ਬਾਅਦ ਇੱਕ ਵਾਰ ਆਲੇ ਦੁਆਲੇ ਚੱਕਰ ਲਾ ਕੇ ਦੇਖ ਲੈਣਾ ਫਿਰ ਆਪਾਂ ਵੀ ਜਿਹੜੇ ਬੰਨਿਓਂ ਉੱਚਾ ਆ, ਉਸ ਪਾਸਿਓਂ ਆਪਾਂ ਸਟਾਰਟ ਕਰਨਾ। ਫਿਰ ਜਿਹੜੇ ਪਾਸਿਓਂ ਉੱਚਾ ਹੋਊਗਾ, ਉਸ ਪਾਸੋਂ ਸਟਾਰਟ ਕਰਾਂਗੇ ਤੇ ਫਿਰ ਨੀਵੇਂ ਪਾਸੇ ਵੱਲ ਨੂੰ ਆਪੇ ਹੌਲੀ ਹੌਲੀ ਮਿੱਟੀ ਚੱਲੀ ਜਾਊਗੀ। ਤੇ ਜੇ ਆਪਾਂ ਸਟਾਰਟ ਕਰ ਲਿਆ ਨੀਵੇਂ ਥਾਂ ਤੋਂ, ਉਧਰੋਂ ਨੀਵੇਂ ਥਾਂ ਬਾਅਦ ਜਦੋਂ ਉੱਚਾ ਥਾਂ ਆਇਆ, ਫਿਰ ਆਪਾਂ ਨੂੰ ਕਰਾਹਾ ਤਾਂਹ ਕਰਨਾ ਪਊਗਾ। ਇਸ ਕਰਕੇ ਜਦੋਂ ਵੀ ਆਪਾਂ ਚਾਲੂ ਕਰਨਾ, ਪਹਿਲਾਂ ਚੈੱਕ ਕਰਕੇ ਫਿਰ ਉੱਚੇ ਜਗ੍ਹਾ, ਜਿਹੜੇ ਪਾਸੇ ਉੱਚਾ ਬੰਨਾ ਵਾ, ਉਸ ਪਾਸੇ ਆਪਾਂ ਪਾੜ ਪਾਉਣੀ ਜਾਂ ਦੋਹਰ ਪਾਉਣੀ ਚਾਲੂ ਕਰਨੀ ਹੈ, ਨੀਵੇਂ ਪਾਸਿਓਂ ਨਹੀਂ ਕਰਨੀ। ਉੱਚੇ ਪਾਸੇ ਕਰੋਗੇ ਤੇ ਚੰਗੇ ਰਹੋਗੇ, ਪੈਲੀ ਬਹੁਤ ਵਧੀਆ ਪੱਧਰੀ ਹੋਊਗੀ, ਨਾਲੇ ਟਰੈਕਟਰ ਵੀ ਸਹੀ ਰਹਿੰਦਾ, ਤੇਲ ਵੀ ਹਿਸਾਬ ਨਾਲ ਖਾਊਗਾ ਤੇ ਫਿਰ ਕਿਰਾਇਆ ਵੀ ਨਹੀਂ ਆਪਾਂ ਨੂੰ ਤਾਂਹ ਕਰਨਾ ਪਊਗਾ ਉੱਚੇ ਥਾਂ 'ਤੇ ਆਣ ਕੇ। ਉੱਚੇ ਪਾਸਿਓਂ ਲੱਗਾਂਗੇ, ਨੀਵੇਂ ਪਾਸੇ ਨੂੰ ਮਿੱਟੀ ਜਾਈ ਜਾਊਗੀ। ਪਹਿਲਾਂ ਇੱਕ ਆਲੇ ਦੁਆਲੇ ਚੱਕਰ ਲਾ ਕੇ ਚੈੱਕ ਕਰ ਲਓ, ਇੱਕ ਸੈਂਟਰ 'ਚ ਚੱਕਰ ਲਾ ਕੇ ਚੈੱਕ ਕਰ ਲਓ ਵੀ ਕਿਹੜੇ ਪਾਸੇ ਉੱਚਾ, ਕਿਹੜੇ ਪਾਸੇ ਨੂੰ ਮਿੱਟੀ ਜਾਂਦੀ ਆ, ਫਿਰ ਉਸ ਹਿਸਾਬ ਨਾਲ ਆਪਾਂ ਲੱਗ ਪੈਣਾ ਪਾਉਣ। ਤੇ ਬਾਕੀ ਹੋਰ ਵੀ ਆਪਾਂ ਵੀਡੀਓ ਬਣਾਵਾਂਗੇ ਸ਼ਾਮਾਂ ਨੂੰ ਆ ਕਰਕੇ। 6 ਕਿੱਲਿਆਂ ਦਾ ਪਲਾਟ ਆ ਸਾਰਾ ਇਹ। ਇਹ ਕਰਨਾ ਆਪਾਂ 0-0। ਆਪਾਂ ਗੁਰੂ ਦੀ ਨਗਰੀ ਖਡੂਰ ਸਾਹਿਬ ਵਿਖੇ ਡਏ ਆ, ਕੰਮ ਚੱਲਣ ਡਿਆ ਆਪਣਾ। ਸੋ thank you, ਬਹੁਤ ਬਹੁਤ ਮਿਹਰਬਾਨੀ।
ਜੇ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਮੈਸੇਜ ਕਰ ਸਕਦਾ ਮੇਰਾ ਭਰਾ। ਨੰਬਰ ਵੀ ਆਪਾਂ ਦਿੱਤਾ ਤਾਂ ਵੀਡੀਓ ਦੇ ਉੱਤੇ, ਫੋਨ ਵੀ ਕਰਕੇ ਪੁੱਛ ਸਕਦਾ ਜੇ ਕਿਸੇ ਨੂੰ ਕੋਈ ਵੀ ਕੰਪਿਊਟਰ ਕਿਰਾਏ ਬਾਰੇ ਜਾਣਕਾਰੀ ਲੈਣੀ ਹੋਵੇ ਤੇ। ਮਿਹਰਬਾਨੀ।